ਪਿਛਲੇ ਦਿਨੀ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਵਾਪਰੀ ਘਟਨਾ ਤੋਂ ਬਾਅਦ ਹੁਣ ਖਾਲਸਾ ਏਡ ਆਈ ਸਾਹਮਣੇ। ਅੱਜ ਪਰਿਵਾਰਾਂ ਨੂੰ ਦਿੱਤਾ ਗਿਆ ਲੋੜ ਦਾ ਸਮਾਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦਾਨ ਸਿੰਘ ਵਾਲਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਪਿਛਲੇ ਦਿਨੀ ਕੋਈ ਇਨ- ਇਹਨਾਂ ਵਿਅਕਤੀਆਂ ਵੱਲੋਂ ਨਸ਼ੇ ਵਾਲਿਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ ਰੋਕਿਆ ਗਿਆ ਸੀ, ਲੇਕਿਨ ਪੁਲਿਸ ਨੇ ਇਸ ਗੱਲ ਤੋਂ ਇਨਕਾਰੀ ਕੀਤੀ ਹੈ। ਤਾਂ ਉਹਨਾਂ ਵੱਲੋਂ ਸੱਤ ਅੱਠ ਘਰਾਂ ਨੂੰ ਅੱਗ ਲਗਾ ਦਿੱਤੀ ਸੀ। ਬਿਲਕੁਲ ਘਰ ਜਿਹੜੇ ਨੇ ਉਹ ਜ- ਆਪਣਾ ਜਲਾ ਦਿੱਤੇ ਗਏ ਸਨ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ ਸਨ ਅਤੇ ਹੁਣ ਖਾਲਸਾ ਏਡ ਇਸ ਨੂੰ ਲੈ ਕੇ ਸਾਹਮਣੇ ਆਈ ਹੈ। ਅੱਜ ਲੋੜਵੰਦ ਪਰਿਵਾਰਾਂ ਦੇ ਲਈ ਅੱਜ ਇਹਨਾਂ ਵੱਲੋਂ ਲੋਹੜੀ ਦਾ ਸਮਾਨ ਜਿਹੜਾ ਉਹ ਇੱਥੇ ਇਹਨਾਂ ਵੱਲੋਂ ਮੁਹੱਈਆ ਕਰਵਾਇਆ ਗਿਆ ਅਤੇ ਉੱਥੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਖਾਲਸਾ ਏਡ ਦਾ ਧੰਨਵਾਦ ਵੀ ਕੀਤਾ ਹੈ। ਇਸ ਨੂੰ ਦਿਖਾ ਰਹੇ ਹਾਂ ਪਿੰਡ ਦਾਨ ਸਿੰਘ ਵਾਲਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਖਾਲਸਾ ਏਡ ਇਹਨਾਂ ਲੋਕਾਂ ਦੇ ਲਈ ਇੱਕ ਰੱਬ ਬਣ ਕੇ ਆਈ ਹੈ, ਕਿਉਂਕਿ ਇਹਨਾਂ ਦੇ ਉੱਤੇ ਆਪਾਂ ਸਿਰ ਦੇ ਉੱਤੇ ਜਿਹੜੀ ਛੱਤ ਹੈ ਉਹ ਭਾਵੇਂ ਇਹਨਾਂ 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 ਦੇ ਕੋਲ ਨਹੀਂ ਹੈ। ਇਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਸਰ ਇਹਨਾਂ ਦੇ ਜਿਹੜੇ ਮਕਾਨ ਹੈ ਉਹ ਬਣਾ ਕੇ ਦਿੱਤੇ ਜਾਣ, ਲੇਕਿਨ ਖਾਲਸਾ ਏਡ ਨੇ ਅੱਜ ਇਹਨਾਂ ਨੂੰ ਲੋਹੜੀ ਦਾ ਜਿਹੜਾ ਸਮਾਨ ਹੈ ਉਹ ਇਹਨਾਂ ਨੂੰ ਮੁਹੱਈਆ ਕਰਵਾਇਆ ਗਿਆ ਹੈ। ਅਤੇ ਉ- ਅ- ਆਪਣਾ ਦੂਜੇ ਪਾਸੇ ਪੁਲਿਸ ਦਾ ਕਹਿਣਾ ਕਿ ਹੁਣ ਜਿਹੜਾ ਇੱਥੇ ਮਾਹੌਲ ਹੈ ਉਹ ਬਿਲਕੁਲ ਸ਼ਾਂਤੀਪੂਰਵਕ ਹੈ। ਇੱਥੇ ਉਹਨਾਂ ਵੱਲੋਂ ਸਪੈਸ਼ਲ ਫੋਰਸ ਵੀ ਆਪਣਾ ਲਗਾਈ ਗਈ ਹੈ ਤੇ ਲਗਾਤਾਰ ਫਲੈਗ ਮਾਰਚ ਵੀ ਇਹਨਾਂ ਵੱਲੋਂ ਆਪਣਾ ਕੱਢੇ ਜਾ ਰਹੇ ਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਪਿਛਲੇ ਦਿਨੀ ਸੱਤ ਅੱਠ ਘਰਾਂ ਨੂੰ ਜਿਹੜਾ ਹੈਗਾ ਅੱਗ ਲਗਾ ਕੇ ਬਿਲਕੁਲ ਸਾੜ ਦਿੱਤਾ ਗਿਆ ਸੀ। ਘਰ ਦੇ ਅੰਦਰ ਕੁਝ ਵੀ ਨਹੀਂ ਛੱਡਿਆ ਸੀ, ਸਿਰਫ ਜਿਹੜੇ ਤਨ ਦੇ ਕੱਪੜੇ ਉਹੀ ਸਨ। ਤੇ ਅੱਜ ਖਾਲਸਾ ਏਡ ਇਹਨਾਂ ਦੇ ਲਈ ਆਪਣਾ ਰੱਬ ਬਣ ਕੇ ਆਈ ਹੈ ਤੇ ਉਹਨਾਂ ਵੱਲੋਂ ਇਹਨਾਂ ਆਪਣਾ ਪਰਿਵਾਰਾਂ ਨੂੰ ਲੋਹੜੀ ਦਾ ਸਮਾਨ ਹੈ ਜਿਹੜਾ ਉਹ ਆਪਣਾ ਮੁਹੱਈਆ ਕਰਵਾਇਆ ਗਿਆ। ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦਾਨ ਸਿੰਘ ਵਾਲਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਖਾਲਸਾ ਏਡ ਵੱਲੋਂ ਅੱਜ ਇਹਨਾਂ ਲੋਕਾਂ ਨੂੰ ਜਿਹੜਾ ਸਮਾਨ ਹੈ ਉਹ ਮੁਹੱਈਆ ਕਰਵਾਇਆ ਗਿਆ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਪਰਿਵਾਰ ਕਾਫੀ ਅ, ਇਸ ਨੂੰ ਲੈ ਕੇ ਆਪਣਾ ਵੀ ਹਨ, ਇਹ ਆਪਣਾ ਨਮੋਸ਼ੀ ਦੇ ਵਿੱਚ ਹਨ। ਭਾਵੇਂ ਇਹਨਾਂ ਨੂੰ ਸਮਾਨ ਮਿਲ ਚੁੱਕਾ ਹੈ, ਲੇਕਿਨ ਇਹਨਾਂ ਦੇ ਜਿਹੜੇ ਘਰ ਸੀ ਜਾਂ ਹੁਣ ਇਹਨਾਂ ਦਾ ਇਹਨਾਂ ਦਾ ਕਹਿਣਾ ਕਿ ਅਸੀਂ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪੈਂਦੇ ਹਾਂ, ਸਾਨੂੰ ਕਿਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਬੰਦੋਬਸਤ ਕੀਤਾ ਜਾਵੇ ਕਿ ਸਾਡੇ ਸਿਰ ਦੇ ਉੱਤੇ ਛੱਤ ਹੋਵੇ। ਇਹਨਾਂ ਦੇ ਬੱਚੇ ਨੇ ਜਿਹੜੇ ਉਹ ਰਿਸ਼ਤੇਦਾਰੀਆਂ ਦੇ ਵਿੱਚ ਬੈਠੇ ਨੇ ਤੇ ਇਹ ਇੱਥੇ ਬੈਠੇ ਨੇ। ਇਹ ਨਹੀਂ ਆਪ- ਆਪਣਾ ਇਸ ਨੂੰ ਲੈ ਕੇ ਪਰਿਵਾਰਾਂ ਦਾ ਕਹਿਣਾ ਕਿ ਸਾਡੇ ਸਿਰ ਦੇ ਉੱਤੇ ਛੱਤ ਜ਼ਰੂਰ ਹੋਣੀ ਚਾਹੀਦੀ ਹੈ। ਅਸੀਂ ਹੁਣ ਜਾ ਕੇ ਆਂਢ ਗੁਆਂਢ ਦੇ ਵਿੱਚ ਹਰ ਰੋਜ਼ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਪੈਂਦੇ ਹਾਂ ਤੇ ਇਸ ਲਈ ਉਹਨਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਉਹਨਾਂ ਦੀ ਮੰਗ ਕਰੇ, ਉਹਨਾਂ ਦੇ ਸਿਰ ਦੇ ਉੱਤੇ ਜਿਹੜੀ ਛੱਤ ਹੈ ਉਹ ਜ਼ਰੂਰ ਆਪਣਾ ਪਵਾਈ ਜਾਵੇ। ਅੱਜ ਖਾਲਸਾ ਏਡ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਖਾਲਸਾ ਏਡ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ ਕਿ ਇਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਦੇ ਲਈ ਇਹ ਖਾਲਸਾ ਏਡ ਹੈ ਜਿਹੜੀ ਉਹ ਅੱਗੇ ਆਈ ਹੈ ਤੇ ਅੱਜ ਇਹਨਾਂ ਨੂੰ ਜਿਹੜਾ ਲੋਹੜੀ ਦਾ ਸਮਾਨ ਹੈ, ਜਿਹੜਾ ਇਹਨਾਂ ਇਹਨਾਂ ਦੇ ਜ਼ਰੂਰਤਾਂ ਦਾ ਸਮਾਨ ਸੀਗਾ, ਉਹ ਇਹਨਾਂ ਵੱਲੋਂ ਮੁਹੱਈਆ ਕਰਵਾਇਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪਿੰਡ ਵਾਸੀ, ਖਾਲਸਾ ਏਡ ਦੇ ਜਿਹੜੇ ਵਰਕਰ ਨੇ ਉਹ ਤੇ ਇੱਥੋਂ ਆਪਣਾ ਅਮ, ਗੋਨਿਆਣਾ ਚੌਂਕੀ ਦੇ ਇੰਚਾਰਜ ਮਨਮੋਹਨ ਸਿੰਘ।
ਤਾਂ ਕੀ ਨਾਮ ਹੈ ਬੀਬੀ ਤੁਹਾਡਾ?
ਸਰਬਜੀਤ ਕੌਰ ਜੀ।
ਅਹ ਇਹ ਟੀਮ ਕਿਹੜੀ ਟੀਮ ਆਈ ਹੈ ਤੇ ਕੀ ਕਹਿਣਾ ਚਾਹੋਗੇ?
ਖਾਲਸਾ ਏਡ ਆਈ ਜੀ।
ਹੂੰ।
ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਨੂੰ ਜੋ ਵੀ ਚੀਜ਼ ਸਾਨੂੰ ਜ਼ਰੂਰਤਮੰਦ ਆ ਦੇ ਰਹੇ ਨੇ, ਸਾਰਾ ਕੁਛ ਕਰ ਰਹੇ।
ਹੂੰ।
ਪਰ ਸਾਡੀ ਇੱਕ ਮੰਗ ਹੈ ਜੀ, ਸਾਨੂੰ ਬੈਠਣ ਲਈ ਪੈਣ ਲਈ ਕੋਈ ਜਗ੍ਹਾ ਦਾ ਟਿਕਾਣਾ ਕੀਤਾ ਜਾਵੇ ਸਾਡਾ। ਅਸੀਂ ਘਰ ਘਰ ਜਾ ਕੇ ਰਾਤਾਂ ਕੱਟਦੇ ਹਾਂ ਜੀ ਹੁਣ ਇਸ ਟਾਈਮ 'ਤੇ।
ਅੱਛਾ, ਇਹਨਾਂ ਵੱਲੋਂ ਜਿਹੜਾ ਸਮਾਨ ਦਿੱਤਾ ਜਾ ਰਿਹਾ ਹੈ, ਉਹਦੀ ਜ਼ਰੂਰਤ ਸੀ ਤੁਹਾਨੂੰ ਉਹ ਚੀਜ਼ ਦੀ?
ਹਾਂਜੀ। ਹਾਂਜੀ, ਉਹਦੀ ਤਾਂ ਜ਼ਰੂਰਤ ਹੀ ਜੀ ਸਾਨੂੰ।
ਹੂੰ। ਅੱਛਾ, ਸਰਕਾਰ ਵੱਲੋਂ ਕੋਈ ਆਈ ਮਦਦ, ਕੋਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੁਛ ਮਿਲਿਆ?
ਹਾਂਜੀ, ਬਿਸਤਰੇ ਵਗੈਰਾ ਦੇ ਕੇ ਗਏ ਸੀ ਜੀ ਸਾਨੂੰ ਪੈਣ ਲਈ, ਪਰ ਜਗ੍ਹਾ ਹੈ ਨਹੀਂ।
ਹਾਂ, ਤੇ ਘਰਾਂ ਦੀਆਂ ਛੱਤਾਂ ਦਾ?
ਹਾਂਜੀ, ਉਹ ਹਜੇ ਕੋਈ ਉਹ ਨਹੀਂ ਹੋਇਆ ਗਾ ਸਾਡਾ।
ਕਿੰਨੇ ਕੁ ਮੁਸ਼ਕਲ ਦਿਨ ਨਿਕਲ ਰਹੇ ਆ ਘਰੋਂ ਬਾਹਰ ਹੋ ਤੁਸੀਂ ਸਾਰੇ ਜਣੇ?
ਬਹੁਤ ਔਖਾ ਹੋਇਆ ਪਿਆ ਜੀ ਸਾਨੂੰ, ਕਦੇ ਕਿਸੇ ਦੇ ਘਰੇ ਰਾਤ ਪੈਣਾ, ਕਦੇ ਕਿਸੇ ਦੇ ਘਰੇ ਰਾਤ ਪੈਣਾ।
ਹੂੰ।
ਗੈਸ ਚੁੱਲ੍ਹੇ ਵੀ ਹੈ ਨਹੀਂ ਸਾਡੇ ਕੋਲੇ ਰੋਟੀ ਬਣਾਉਣ ਵਾਸਤੇ।
ਹੂੰ।
ਅਤੇ ਸਿਰਫ ਸਮਾਨ ਤਾਂ ਸਾਡੇ ਕੋਲੇ ਆ ਹੀ ਰਿਹਾ ਹੌਲੀ ਹੌਲੀ, ਤਵਾ ਪਰਾਤ ਵਗੈਰਾ ਆਈ ਜਾਂਦਾ, ਪਰ ਬਣਾਉਣ ਲਈ ਸਾਨੂੰ ਗੈਸ ਢੋਲੀ ਵੀ ਚਾਹੀਦੀ ਹੈ ਜੀ, ਇਹ ਵੀ ਜ਼ਰੂਰੀ ਹੈ। ਬੈਠਣ ਲਈ ਪੈਣ ਲਈ ਸਾਨੂੰ ਜਗ੍ਹਾ ਵੀ ਚਾਹੀਦੀ ਆਪਦੀ, ਵੀ ਸਾਨੂੰ ਇੱਕ ਕਿਤੇ ਟਿਕਾਣਾ ਵੀ ਦਿੱਤਾ ਜਾਵੇ ਬੈਠਣ ਪੈਣ ਲਈ।
ਹੂੰ।
ਕਿੰਨਾ ਕੁ ਟਾਈਮ ਅਸੀਂ ਇਸ ਤਰ੍ਹਾਂ ਤੁਰ ਫਿਰ ਕੇ ਰਾਤਾਂ ਕੱਢਾਂਗੇ ਜੀ? ਬੱਚੇ ਸਾਡੇ ਰਿਸ਼ਤੇਦਾਰੀਆਂ 'ਚ ਫਿਰਦੇ ਆ, ਆਪ ਅਸੀਂ ਇੱਥੇ ਫਿਰਦੇ ਹਾਂ ਜੀ।
ਟੀਮ ਬਾਰੇ ਟੀਮ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਇੰਨਾ ਸਾਡੇ ਲਈ ਕੀਤਾ।
ਹੂੰ। ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਮੰਗ ਹੈ ਜੀ ਸਾਡੇ ਘਰ ਬਣਾਏ ਜਾਣ, ਅਤੇ ਬਸ ਦੂਜੀ ਗੱਲ ਮੰਗ ਸਾਡੀ ਇਹ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਖਾਲਸਾ ਏਡ ਦੀ ਟੀਮ ਪਹੁੰਚੀ ਹੋਈ ਹੈ?
ਖਾਲਸਾ ਏਡ ਦੀ ਟੀਮ ਪਹੁੰਚੀ, ਜਿਵੇਂ ਸਾਡਾ ਸਮਾਨ ਸੜਿਆ, ਸਾਨੂੰ ਸਹਾਇਤਾ ਕਰਨ ਲਈ ਜੋ ਵੀ ਟੈਂਕੀਆਂ ਵਗੈਰਾ ਪਾਣੀ ਵਾਲੀਆਂ, ਲੀੜਾ ਲੱਤਾ, ਗੱਦਾ, ਭਾਂਡਾ ਠਿੱਕਰ ਸਭ ਦੇ ਰਹੇ ਆ। ਉਹ ਬਹੁਤ ਵਧੀਆ ਸਾਡੀ ਮਦਦ ਕਰ ਰਹੇ ਆ। ਉਹ ਟੀਮ ਪਹੁੰਚੀ ਆ ਖਾਲਸਾ ਏਡ ਦੀ।
ਹੂੰ।
ਸਰਕਾਰ ਨੂੰ ਵੀ ਅਸੀਂ ਮੰਗ ਕਰਦੇ ਹਾਂ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਕੀ ਕੁਛ ਬ- ਸਾਰਾ ਸਮਾਨ ਹੀ ਸੜ ਗਿਆ ਤੁਹਾਡਾ ਤਾਂ?
ਸਾਰਾ ਹੀ ਸੜ ਗਏ ਜੀ, ਕੱਪੜੇ ਹੀ ਰਹੇ ਆ ਜਿਹੜੇ ਸਾਡੇ ਪਾਏ ਆ ਗਲਾਂ 'ਚ।
ਪਹਿਲਾਂ ਕੋਈ ਹੋਰ ਵੀ ਆਈ ਹੈਲਪ ਕਿਤੋਂ?
ਹਾਂਜੀ, ਹੋਰ ਵੀ ਆਈ ਹੈ ਥੋੜ੍ਹੀ ਬਹੁਤੀ ਆ ਰਹੀ, ਜਿਵੇਂ ਸੰਸਥਾਵਾਂ ਨੂੰ ਸਾਰੀਆਂ ਨੂੰ ਆ ਰਹੀ ਹੈ ਸਾਨੂੰ ਰਾਸ਼ਨ ਪਾਣੀ ਦੀ ਲੀੜੇ।
ਸਰਕਾਰ ਵੱਲੋਂ ਮਿਲਿਆ ਕੁਛ ਅਜੇ ਤੱਕ?
ਸਰਕਾਰ ਐਸ ਡੀ ਐਮ ਆਏ ਸੀਗੀ ਜੀ, ਉਹ ਐਸ ਡੀ ਐਮ ਸਾਹਿਬ ਸਾਨੂੰ ਦੇ ਗਏ ਭਾਂਡੇ ਅਤੇ ਚੁੱਲ੍ਹੇ ਬਿਜਲੀ ਵਾਲੇ।
ਅੱਛਾ, ਘਰਾਂ ਦੀਆਂ ਛੱਤਾਂ ਵੀ ਥੋੜ੍ਹੀਆਂ ਢਹੀਆਂ ਹੋਈਆਂ ਕਈ, ਉਹਦੇ ਬਾਰੇ ਕੋਈ ਹੋਈ ਹੈ ਗੱਲ ਪ੍ਰਸ਼ਾਸਨ ਨਾਲ?
ਹਾਂਜੀ। ਹਾਂਜੀ, ਕੇਰਾਂ ਅਸੀਂ ਮੰਗ ਰੱਖੀ ਹੋਈ ਹੈ ਸਰਕਾਰ ਨੂੰ, ਕਹਿ ਰਹੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ, ਸਾਡੇ ਘਰ ਬੈਠਣ ਵਾਸਤੇ ਬਣਾ ਕੇ ਦਿੱਤੇ ਜਾਣ, ਜਿਵੇਂ ਸੀਗੇ ਉੱਦਾਂ ਦੇ ਹੋ ਜਾਣ ਸਾਡੇ।
ਟੀਮ ਬਾਰੇ ਕੀ ਕਹਿਣਾ ਚਾਹੋਗੇ?
ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ, ਵਧੀਆ ਸਮਾਨ ਲੈ ਕੇ ਆਏ ਸਾਡੇ ਵਾਸਤੇ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਿਕੰਦਰ ਸਿੰਘ।
ਸਿਕੰਦਰ ਸਿੰਘ ਜੀ, ਅਹ ਦਾਨ ਸਿੰਘ ਵਾਲਾ ਪਿੰਡ ਪਹੁੰਚੇ ਹੋ ਤੁਸੀਂ, ਕੀ ਰਿਲੀਫ ਦਿੱਤਾ ਜਾ ਰਿਹਾ ਜੀ ਇਹਨਾਂ ਪਰਿਵਾਰ?
ਹਾਂਜੀ, ਸਾਡੇ ਕੋਲ ਤਿੰਨ ਚਾਰ ਦਿਨ ਪਹਿਲਾਂ ਇੱਥੋਂ ਵੀਰਾਂ ਦੀ ਇੱਕ ਰਿਕੁਐਸਟ ਗਈ ਸੀ ਕਿ ਇੱਦਾਂ ਇੱਦਾਂ ਪਰਿਵਾਰਾਂ ਦੇ ਨਾਲ ਇੱਥੇ ਨੁਕਸਾਨ ਹੋ ਚੁੱਕਿਆ ਉਹਨਾਂ ਦਾ। ਸੋ ਇੱਥੇ ਅਸੀਂ ਫਿਰ ਆਪਣੇ ਕੁਝ ਬੰਦਿਆਂ ਨੇ ਇੱਥੇ ਟੀਮ ਨੂੰ ਭੇਜਿਆ, ਉਹਨਾਂ ਨੇ ਇੱਥੇ ਆ ਕੇ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ। ਸੋ ਉਹਨਾਂ ਦੀ ਰਿਕੁਆਇਰਮੈਂਟ ਨੂੰ ਦੇਖਦਿਆਂ ਹਾਂ ਜੋ ਘਰ ਦਾ ਘਰੇਲੂ ਸਮਾਨ ਹੈ, ਜਿਵੇਂ ਮੈਟਰਸ ਨੇ, ਕੰਬਲ ਨੇ, ਆਟਾ ਪਾਉਣ ਵਾਲੀ ਡਰਾਮੀ ਹੋ ਗਈ, ਪਰਾਤਾਂ, ਚਕਲੇ, ਵੇਲਣੇ, ਸੋ ਇਹਦੇ ਨਾਲ ਨਾਲ ਪਾਣੀ ਦੀਆਂ ਟੈਂਕੀਆਂ। ਸੋ ਇਹ ਸਾਰਾ ਸਮਾਨ ਦੀ ਰਿਕੁਐਸਟ ਜਿਹੜੀ ਸੀ ਉਹ ਪਰਿਵਾਰਾਂ ਵੱਲੋਂ ਆਈ ਸੀਗੀ, ਉਹ ਸਹਾਇਤਾ ਅਸੀਂ ਅੱਜ ਇੱਥੇ ਪਰਿਵਾਰਾਂ ਦੇ ਕੋਲ ਲੈ ਕੇ ਆਏ ਹਾਂ। ਸੋ ਇਹ ਸਾਰਾ ਅੱਜ ਸਮਾਨ ਜਿਹੜਾ ਇਹ ਪਿੰਡ ਦਾਨ ਸਿੰਘ ਵਾਲਾ, ਜੋ ਇਹਨਾਂ ਦੇ ਨਾਲ ਦੁਰਘਟਨਾ ਜਿਹੜੀ ਇਸ ਪਿੰਡ ਦੇ ਵਾਸੀਆਂ ਦੇ ਨਾਲ ਹੋਈ ਆ, ਉਹਨਾਂ ਦੀ ਅਸੀਂ ਸਹਾਇਤਾ ਕਰਨ ਵਾਸਤੇ ਖਾਲਸਾ ਏਡ ਦੀ ਟੀਮ ਇੱਥੇ ਪਹੁੰਚੀ ਹੈ ਜੀ ਅੱਜ।
ਅਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਆ।
ਗੁਰਵਿੰਦਰ ਜੀ, ਅਹ ਕਿਹੜੀ ਜਗ੍ਹਾ ਤੋਂ ਟੀਮ ਆਈ ਹੈ ਆਪਣੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਪਟਿਆਲੇ ਤੋਂ ਆਏ ਹਾਂ। ਥੋੜ੍ਹੇ ਸਮਾਂ ਪਹਿਲਾਂ ਜਿਹੜਾ ਆਪਾਂ ਸੋਸ਼ਲ ਮੀਡੀਆ 'ਤੇ ਜਿਵੇਂ ਦੇਖਿਆ ਨਾ, ਮੰਦ ਮੰਦਭਾਗੀ ਘਟਨਾ ਇੱਥੇ ਵਾਪਰੀ ਹੈ ਨਾ, ਤੇ ਉਹਦੇ ਕਰਕੇ ਪਰਿਵਾਰ ਦਾ ਕਾਫੀ ਨੁਕਸਾਨ ਵੀ ਹੋਇਆ ਜਾਂ ਹੈ ਨਾ, ਤੇ ਜਿਹਦੇ ਘਰ ਵਿੱਚ ਮਤਲਬ ਪਰਿਵਾਰ ਨੂੰ ਅਸੀਂ ਜੋ ਵੀ ਲੋੜੀਂਦੀਆਂ ਚੀਜ਼ਾਂ, ਗੱਦੇ ਹੋ ਗਏ, ਉਹਦੇ 'ਚ ਬਰਤਨ ਹੋ ਗਏ, ਜਾਂ ਫਿਰ ਆਪਣੇ ਕੋਲ ਹੋਰ ਆਹ ਟੈਂਕੀ, ਪਾਣੀ ਵਾਲੀਆਂ ਟੈਂਕੀਆਂ ਹੈ ਨਾ, ਕੰਬਲ, ਇੱਦਾਂ ਦੀ ਮਤਲਬ ਬਹੁਤ ਸਾਰੀਆਂ ਲੋੜੀਂਦੀਆਂ ਚੀਜ਼ਾਂ ਜਿਹੜਾ ਪਰਿਵਾਰ ਵਾਸਤੇ ਅਸੀਂ ਲੈ ਕੇ ਆਏ ਹਾਂ ਅਤੇ ਉਹਨਾਂ ਨੂੰ ਅੱਜ ਦੇ ਰਹੇ ਹਾਂ।
ਕੀ ਸੰਪਰਕ ਕਿਹਨਾਂ ਨੇ ਸਾਧਿਆ ਸੀ, ਪਿੰਡ ਵਾਲਿਆਂ ਨੇ ਪਹਿਲਾਂ?
ਅਸੀਂ ਸੋਸ਼ਲ ਮੀਡੀਆ ਦੇਖ ਕੇ ਪਰਿਵਾਰ ਨਾਲ ਕੰਟੈਕਟ ਕੀਤਾ, ਪਿੰਡ ਵਾਲਿਆਂ ਨੇ ਵੀ ਸਾਡੇ ਨਾਲ ਕੰਟੈਕਟ ਕੀਤਾ ਸੀਗਾ ਤੇ ਉਹਨਾਂ ਵੱਲੋਂ ਸਾਨੂੰ ਰਿਕੁਐਸਟ ਵੀ ਆਈ ਸੀ, ਤੁਸੀਂ ਇੱਥੇ ਆ ਕੇ ਪਰਿਵਾਰ ਨੂੰ ਕੋਈ ਨਾ ਕੋਈ ਜਿਹੜੀ ਉਹ ਹੈਲਪ ਕਰੋ।
ਕੀ ਕੁਛ ਇੱਥੇ ਤੁਸੀਂ ਦੇਖੇ, ਹਾਲਾਤ ਕੀ ਹੈਗੇ ਫਿਲਹਾਲ?
ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਹੀ ਲਿਆ ਹੋਣਾ ਵੀ ਜੋ ਵੀ ਨੁਕਸਾਨ ਹੋਇਆ, ਨੁਕਸਾਨ ਤਾਂ ਪਰਿਵਾਰਾਂ ਦਾ ਕਾਫੀ ਹੋ ਗਿਆ।
ਖਾਲਸਾ ਏਡ ਬਾਰੇ ਕੀ ਕਹੋਗੇ?
ਖਾਲਸਾ ਏਡ ਤਾਂ ਹਮੇਸ਼ਾ ਮਤਲਬ ਵੀ ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਖਾਸ ਕਰਕੇ ਜਿਵੇਂ ਕੋਈ ਡਿਜ਼ਾਸਟਰ ਆਉਂਦਾ ਜਾਂ ਕਿ ਕਿਤੇ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਆ, ਤਾਂ ਉਹਨਾਂ ਦੇ ਨਾਲ ਖੜ੍ਹਾ ਹੈ।
ਹਾਂਜੀ ਬਾਈ ਜੀ, ਅਹ ਕੀ ਕਹਿਣਾ ਚਾਹੋਗੇ? ਦਾਨ ਸਿੰਘ ਵਾਲੇ ਅਹ ਜੀਵਨ ਸਿੰਘ ਵਾਲਾ ਦੇ ਵਿੱਚ ਟੀਮ ਆਈ ਅੱਜ ਖਾਲਸਾ ਏਡ ਦੀ, ਕੀ ਕਹਿਣਾ ਹੈ?
ਇਹ ਜਿਹੜੀ ਖਾਲਸਾ ਏਡ ਦੀ ਟੀਮ ਹੈ, ਇਹ ਦੱਸ ਰਹੇ ਸੀ ਨਾ ਵੀ ਸੋਸ਼ਲ ਮੀਡੀਆ 'ਤੇ ਅਸੀਂ ਵੇਖ ਕੇ ਸਾਨੂੰ ਪਤਾ ਲੱਗਿਆ ਵੀ ਪਿੰਡ ਦਾਨ ਸਿੰਘ ਵਾਲਾ ਜਿਹੜਾ ਕੋਠੇ ਜੀਵਨ ਸਿੰਘ ਵਾਲੇ ਹੈ, ਇੱਥੇ ਬਹੁਤ ਵੱਡਾ ਨੁਕਸਾਨ ਹੋਇਆ ਸੱਤ ਅੱਠ ਘਰਾਂ ਦਾ। ਉਹਨਾਂ ਦੀ ਹੈਲਪ ਵਾਸਤੇ ਆਏ ਨੇ ਇਹ ਅਤੇ ਘਰਾਂ ਦਾ ਸਮਾਨ ਲੈ ਕੇ ਆਏ, ਜਿਵੇਂ ਪਾਣੀ ਵਾਲੀਆਂ ਟੈਂਕੀਆਂ ਤੋੜਤੀਆਂ ਸੀਗੀਆਂ ਜਾਂ ਜਿਵੇਂ ਹੋਰ ਘਰਾਂ ਦਾ ਨੁਕਸਾਨ ਹੋਇਆ ਨਾ, ਕੰਬਲ ਵਗੈਰਾ ਅਤੇ ਗੱਦੇ, ਬੱਚਿਆਂ ਦੀ ਪੜ੍ਹਾਈ ਵਾਸਤੇ ਕਿਤਾਬਾਂ ਲੈ ਕੇ ਆਏ, ਬੈਗ ਲੈ ਕੇ ਆਏ ਹੈ। ਖਾਲਸਾ ਏਡ ਦਾ ਧੰਨਵਾਦ ਅਸੀਂ ਵੀ ਕਰਦੇ ਹਾਂ, ਪਰਿਵਾਰ ਵਾਲਿਆਂ ਨੇ ਬਹੁਤ ਧੰਨਵਾਦ ਕੀਤਾ ਖਾਲਸਾ ਏਡ ਦਾ, ਵਧੀਆ ਉਪਰਾਲਾ ਇਹਨਾਂ ਦਾ।
ਬਾਈ, ਮਾਹੌਲ ਕਿਵੇਂ ਫਿਲਹਾਲ ਇੱਥੇ?
ਮਾਹੌਲ ਸ਼ਾਂਤ ਪੂਰਾ ਹੁਣ ਠੀਕ ਹੈ, ਠੀਕ ਚੱਲ ਰਿਹਾ। ਬਾਕੀ ਸਾਡੀ ਫੋਰਸ ਰਾਤ ਨੂੰ ਵੀ ਇੱਥੇ ਹੁੰਦੀ ਹੈ, ਕਿਉਂਕਿ ਫਲੈਗ ਮਾਰਚ ਵੀ ਅਸੀਂ ਕੱਢ ਰਹੇ ਹਾਂ, ਇੱਕ ਦੋ ਵਾਰੀ ਕੱਢੇ ਨੇ ਅਤੇ ਮਾਹੌਲ ਠੀਕ ਹੈ, ਸ਼ਾਂਤਪੂਰਵਕ ਹੈ।